ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਮਹਾਰਾਜ ਆਪਣੀ ਆਪ ਜੀ ਦੀ ਚੜ੍ਹਦੀ ਕਲਾ ਰੱਖੇ ਸੱਚੇ ਸਤਿਗੁਰੂ ਜੀ। ਲਓ ਜੀ, ਮੈਂ ਹੁਣ ਅੱਜ ਤੁਹਾਨੂੰ ਮੇਰਾ ਇੱਕ ਗਮਲਾ ਸੁੱਕ ਚੱਲਿਆ ਸੀ, ਮੇਰਾ ਇਹ ਪੇੜ ਸੁੱਕ ਚੱਲਿਆ ਸੀ। ਆ ਦੇਖੋ, ਇਸ ਇਹ ਇਸ ਪੋਟ ਦੇ ਵਿੱਚ ਲੱਗਾ ਸੀ, ਇਹਦੇ ਵਿੱਚ ਛੇਦ ਨਹੀਂ ਸੀ ਹੈਗੇ ਥੱਲੇ, ਤੇ ਇਸ ਕਰਕੇ ਫਿਰ ਇਹਦੀਆਂ ਜੜ੍ਹਾਂ ਗਲਣੀਆਂ ਸ਼ੁਰੂ ਹੋ ਗਈਆਂ ਸੀ। ਆ ਦੇਖੋ, ਹੁਣ ਇਹਦਾ ਮੈਂ ਅੱਜ ਇਹਨੂੰ ਬਦਲ ਕੇ ਫਿਰ ਦੁਬਾਰਾ ਮਿੱਟੀ ਨਵੀਂ ਭਰ ਕੇ ਇਹਦੇ ਵਿੱਚ ਲਾ ਸਕਦੀ ਹਾਂ। ਆਹ ਦੇਖੋ, ਜੜ੍ਹਾਂ ਸਾਰੀਆਂ ਗਲ ਗਈਆਂ, ਕਾਲੀ ਹੋ ਗਈ ਜੜ੍ਹ ਇਹਦੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਧੋ ਕੇ। ਹੁਣ ਇਹਨੂੰ ਮਿੱਟੀ ਭਰ ਕੇ ਇਹਦੇ ਵਿੱਚ ਨਵੀਂ ਮਿੱਟੀ ਭਰਨ ਲੱਗੀ ਹੁਣ ਦੁਬਾਰਾ ਸ਼ੁਰੂ ਤੋਂ। ਇੱਕ ਹਿਸਾਬ ਦਾ ਖਤਮ ਹੋ ਚੱਲਿਆ ਸੀ, ਮੈਂ ਨਾ ਮੇਰੀ ਇਸ ਇਹਦੇ ਉੱਤੇ ਨਿਗਾਹ ਪੈਂਦੀ, ਹੋਰ ਇੱਕ ਹਫ਼ਤਾ ਰਹਿ ਜਾਂਦਾ ਤੇ ਇਹਨੇ ਮਰ ਜਾਣਾ ਸੀ। ਹੁਣ ਇਹਨੂੰ ਆਪਾਂ ਨਵਾਂ ਜੀਵਨ ਦਾਨ ਦੇ ਰਹੇ ਹਾਂ। ਆਪਾਂ ਤਾਂ ਕੋਸ਼ਿਸ਼ ਹੀ ਕਰਨੀ ਆ ਕਿ ਇਹ ਤੁਰ ਪਵੇ, ਚੱਲ ਪਵੇ। ਅੱਗੇ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ ਇਹਦਾ ਜੀਵਨ ਦਾਨ ਤਾਂ। ਆਪਣੀ ਤਾਂ ਇਹੀ ਕੋਸ਼ਿਸ਼ ਹੈ ਕਿ ਆਪਾਂ ਇਹਦੀ ਮਿੱਟੀ ਬਦਲ ਸਕੀਏ ਤਾਂ ਕਿ ਇਹ ਬੂਟਾ ਮਰੇ ਨਹੀਂ। ਇਸ ਕਰਕੇ ਹੀ ਆਪਾਂ ਜਦੋਂ ਕੋਈ ਵੀ ਕਿਸੇ ਵੀ ਗਮਲੇ ਦੇ ਵਿੱਚ ਪੌਦਾ ਲਾਉਂਦੇ ਹਾਂ ਤੇ ਪਹਿਲਾਂ ਛੇਦ ਕੱਢੀਦਾ ਏ। ਇਹ ਜਦੋਂ ਮੈਂ ਲੈ ਕੇ ਆਈ ਸੀ, ਮੇਰੇ ਕੋਲ ਕੋਈ ਗਮਲਾ ਨਹੀਂ ਸੀ ਹੈਗਾ, ਇਸ ਕਰਕੇ ਮੇਰੇ ਕੋਲ ਵੇਸਟ ਬਾਲਟੀ ਪਈ ਸੀ ਤੇ ਮੈਂ ਇਹਦਾ ਇਸਤੇਮਾਲ ਕਰ ਲਿਆ ਤੇ ਛੇਦ ਕੱਢਣਾ ਮੈਂ ਭੁੱਲ ਗਈ। ਇਸ ਕਰਕੇ ਮੀਂਹ ਆਉਣ ਡਿਆ, ਬਾਰਿਸ਼ਾਂ ਹੋਣ ਡਈਆਂ, ਬਾਰਿਸ਼ਾਂ ਦਾ ਪਾਣੀ ਇਹਦੇ ਵਿੱਚ ਰੁਕ ਗਿਆ ਸੀ, ਇਸ ਕਰਕੇ ਇਹ ਫਿਰ ਪੌਦਾ ਮੇਰਾ ਸੁੱਕ ਚੱਲਿਆ ਸੀ। ਆਹ ਵਿੱਚੋਂ ਵਿੱਚੋਂ ਦੇਖ ਸਕਦੇ ਆ ਤੁਸੀਂ, ਵਿੱਚੋਂ ਵਿੱਚੋਂ ਪੀਲਾ ਪੈ ਗਿਆ, ਵਿੱਚੋਂ ਆਹ ਵੇਖੋ ਪੱਤੇ ਪੀਲੇ ਪੈ ਗਏ ਆ, ਜੜ੍ਹਾਂ ਖਰਾਬ ਹੋਣ ਦੇ ਕਾਰਨ। ਉੱਪਰ ਵਾਲਾ ਹਿੱਸਾ ਜਿਹੜਾ ਹਾਲੇ ਬਚਿਆ ਹੋਇਆ ਹੈ। ਇਹਦੀ ਉਮੀਦ ਹੈ ਮੈਨੂੰ ਕਿ ਇਹ ਚੱਲ ਪਵੇਗਾ। ਅੱਗੇ ਪਰਮਾਤਮਾ ਦੇ ਹੱਥ ਵਿੱਚ ਡੋਰ ਹੈ ਇਹਦੀ। ਮੇਰੀ ਤਾਂ ਅਰਦਾਸ ਬੇਨਤੀ ਹੈ ਕਿ ਪਰਮਾਤਮਾ, ਮੇਰੇ ਤੋਂ ਗਲਤੀ ਹੋ ਗਈ ਜੋ ਮੈਂ ਇਹਦੇ ਵਿੱਚ ਛੇਦ ਨਹੀਂ ਕੱਢ ਸਕੀ।
ਤੇ ਮੈਨੂੰ ਮਾਫ ਕਰਨਾ। ਮਹਾਰਾਜ ਇਹਦੀ ਉਮਰ ਲੰਮੀ ਕਰ ਦਿਓ, ਇਹਨੂੰ ਜੀਵਨ ਦਾਨ ਬਖਸ਼ ਦਿਓ। ਇਹ ਜੋ ਮੇਰਾ ਪੌਦਾ ਹੈ, ਮੇਰਾ ਬੱਚਿਆਂ ਵਾਂਗ ਹੈ ਪੌਦਾ। ਸਾਰੇ ਪੌਦੇ ਮੈਂ ਲਗਾਏ ਹੋਏ ਆ, ਸਾਰੇ ਮੈਂ ਆਪਣੇ ਬੱਚਿਆਂ ਵਾਂਗ ਹੀ ਪਾਲਦੀ ਹਾਂ। ਪਤਾ ਨਹੀਂ ਇਹ ਕਿਸ ਤਰ੍ਹਾਂ ਮੇਰੇ ਕੋਲੋਂ ਅਣਗੌਲ ਹੋ ਗਏ ਕਿ ਮੈਂ ਇਹਦੇ ਵੱਲ ਧਿਆਨ ਨਹੀਂ ਦੇ ਸਕੀ। ਪਾਣੀ ਖੜ੍ਹਾ ਤਾਂ ਮੈਂ ਦੇਖ ਲਿਆ, ਤਾਂ ਮੈਂ ਸੋਚਿਆ ਕਿ ਮਤਲਬ ਅਜੇ ਹਰਾ ਹੈ ਕਿ ਇਹਨੂੰ ਬਦਲਣ ਦੀ ਜ਼ਰੂਰਤ ਨਹੀਂ ਪਵੇਗੀ, ਪਰ ਬਾਅਦ ਵਿੱਚ ਹੁਣ ਅੱਜ ਮੈਂ ਇਹਨੂੰ ਵੇਖਿਆ ਤੇ ਇਹਦੇ ਪੱਤੇ ਪੀਲੇ ਪੈ ਗਏ ਆ। ਇਸ ਕਰਕੇ ਫਿਰ ਇਹਦੀ ਅੱਜ ਮਿੱਟੀ ਜੋ ਕੱਢੀ ਆ, ਵੇਖੋ ਇੱਥੇ, ਬਾਅਦ ਵਿੱਚ ਵਿਖਾਉਣੀ ਆ ਮੈਂ ਤੁਹਾਨੂੰ। ਤੇ ਇਹ ਕੱਢ ਦਿੱਤੀ ਆ, ਇਹਦੇ ਵਿੱਚ ਪਾਣੀ ਰੁਕਿਆ ਹੋਇਆ ਸੀਗਾ। ਹੁਣ ਇਹਦੀ ਮਿੱਟੀ ਆਪਾਂ ਅੱਜ ਬਦਲ ਕੇ ਇਹਨੂੰ ਨਵਾਂ ਜੀਵਨ ਦਾਨ ਪਰਮਾਤਮਾ ਦੇਵੇਗਾ। ਆਪਾਂ ਤਾਂ ਕੋਸ਼ਿਸ਼ ਹੀ ਕੀਤੀ ਹੈ, ਬਾਕੀ ਮਾਲਕ ਦੇ ਹੱਥ ਵਿੱਚ ਆ। ਸਭ ਸ੍ਰਿਸ਼ਟੀ ਉਹਦੀ ਹੀ ਰਚੀ ਹੋਈ ਹੈ, ਸੱਚੇ ਸਤਿਗੁਰ ਦੀ। ਆਪਣੀਆਂ ਤਾਂ ਕੋਸ਼ਿਸ਼ਾਂ ਹੀ ਆ, ਜਾਂ ਅਰਦਾਸਾਂ ਬੇਨਤੀਆਂ ਆਪਾਂ ਕਰ ਸਕਦੇ ਹਾਂ ਜਾਂ ਕੋਸ਼ਿਸ਼ ਕਰ ਸਕਦੇ ਹਾਂ। ਫਲ ਤਾਂ ਪਰਮਾਤਮਾ ਹੀ ਲਾਉਂਦਾ ਹੈ, ਜੀਵਨ ਦਾਨ ਤਾਂ ਪਰਮਾਤਮਾ ਹੀ ਦਿੰਦਾ ਹੈ। ਬਸ ਆਹ ਲਓ ਜੀ, ਅਜੇ ਦਾ ਜਿਹੜੀ ਮੈਂ ਮਿੱਟੀ ਕੱਢੀ ਇਹਦੇ ਵਿੱਚੋਂ ਆਹ ਗਮਲਾ ਸੀਗਾ ਬਣਿਆ ਪੂਰਾ। ਥੱਲੇ ਮੈਂ ਇਹ ਰੇਤ ਵਾਲੀ ਮਿੱਟੀ ਭਰੀ ਸੀ, ਆਹ ਵਾਲੀ, ਉੱਪਰ ਆਹ ਵਾਲੀ ਸੀਗੀ। ਇਹ ਸਾਰਾ ਪਾਣੀ ਜਿੱਥੋਂ ਤੱਕ ਰੁਕਿਆ ਹੋਇਆ ਸੀ, ਮਿੱਟੀ ਕਾਲੀ ਹੋ ਗਈ ਹੈ। ਪਹਿਲਾਂ ਇਹ ਲਾਲ ਲਾਲ ਵਾਲੀ ਸੀਗੀ ਮਿੱਟੀ, ਹੁਣ ਕਾਲੀ ਵਾਲੀ ਹੋ ਗਈ। ਇਹ ਪਾਣੀ ਦੇ ਨਾਲ ਖਰਾ ਖਰਾਬ ਹੋ ਗਈ, ਜੜ੍ਹਾਂ ਇਹਨੇ ਗਾਲ ਦਿੱਤੀਆਂ। ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਇਹੀ ਹੱਥ ਜੋੜਦੀ ਹਾਂ ਕਿ ਪਰਮਾਤਮਾ ਇਸ ਨੰਨੇ ਜਿਹੇ ਬੱਚੇ ਨੂੰ ਜੀਵਨ ਦਾਨ ਬਖਸ਼ੋ। ਔਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।